ਅੱਜ SarbNaujwanSabha Phagwara ਵੱਲੋਂ ਅ, ਡਾਕਟਰ ਅੰਬੇਦਕਰ ਚੌਂਕ, ਗੁਰਦਿੱਤਾ ਚੌਂਕ, ਹਦੀਆਬਾਦ ਵਿਖੇ ਜਿਹੜਾ ਅ, ਰੁੱਖ ਲਗਾਉਣ ਦੇ ਲਈ ਜਿਹੜਾ ਉਪਰਾਲਾ ਕੀਤਾ ਗਿਆ, ਜਿੰਨੇ ਲਾਓ ਉਨੇ ਬਚਾਓ, ਇਹ ਸਾਡਾ ਸਲੋਗਨ ਆ, ਕਿਉਂਕਿ ਰੁੱਖਾਂ ਨੂੰ ਲਾਉਣਾ ਸੌਖਾ ਲੇਕਿਨ ਉਹਨਾਂ ਨੂੰ ਪਾਲਣਾ ਬਹੁਤ ਔਖਾ। SarbNaujwanSabha ਲੋਕਾਂ ਨੂੰ ਪ੍ਰੇਰਿਤ ਕਰਦੀ ਆ, ਜਿਹੜੀ ਪਿਛਲੇ ਤੇਤੀ ਚੌਂਤੀ ਸਾਲ ਤੋਂ ਲੋਕਾਂ ਦੇ ਦੁੱਖਾਂ ਵਿੱਚ ਵਿਚਰ ਰਹੀ ਆ, ਕਿ ਰੁੱਖ ਲਾਓ ਤੇ ਉਹਨੂੰ ਬਚਾਓ ਜ਼ਰੂਰ। ਇਸ ਕਰਕੇ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਅਸੀਂ ਤਕਰੀਬਨ ਵੀਹ ਦੇ ਕਰੀਬ ਜਿਹੜੇ ਰੁੱਖ ਇੱਥੇ ਲਗਾ ਚੁੱਕੇ ਹਾਂ ਔਰ ਸਾਡੇ ਵਿਚਕਾਰ ਯੂਕੇ ਤੋਂ ਪਿੰਦੂ ਜੌਹਲ ਜੀ ਔਰ ਹਰਜਿੰਦਰ ਕਾਂਡਾ ਜੀ ਫਰਾਂਸ ਤੋਂ ਔਰ ਸਾਡੇ ਹੋਰ ਅ, SarbNaujwanSabha ਦੇ ਜਿੰਨੇ ਵੀ ਅ, ਅਹੁਦੇਦਾਰ ਆ ਮੌਜੂਦ ਸੀਗੇ। ਇਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਇਹ ਬੂਟੇ ਲਗਾਏ ਆ ਔਰ ਲੋਕਾਂ ਨੂੰ ਅਸੀਂ ਅ, ਪ੍ਰੇਰਨਾ ਦੇਣਾ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਵੀ ਆਪਣਾ ਟਾਈਮ ਕੱਢ ਕੇ ਆਪਣੇ ਘਰਾਂ ਦੇ ਅੱਗੇ ਬੂਟੇ ਜ਼ਰੂਰ ਲਗਾਓ, ਜਿੱਥੇ ਵੀ ਜਗ੍ਹਾ ਬਚਦੀ ਆ, ਕਿਉਂਕਿ ਜਦੋਂ ਅਸੀਂ ਦੁਨੀਆ ਤੋਂ ਜਾਂਦੇ ਹਾਂ ਤਾਂ ਤੁਸੀਂ ਦੇਖੋ ਦੋ ਰੁੱਖ ਜਿਹੜੇ ਅਸੀਂ ਆਪਣੇ ਨਾਲ ਲੈ ਜਾਂਦੇ ਹਾਂ। ਅਸੀਂ ਇਸ ਕੁਦਰਤ ਨੂੰ ਦਿੰਦੇ ਕੀ ਹਾਂ? ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਸਾਡਾ ਫਰਜ਼ ਬਣਦਾ ਕਿ ਜਿਹੜੇ ਅਸੀਂ ਰੁੱਖ ਦੋ ਨਾਲ ਲੈ ਕੇ ਜਾਂਦੇ ਹਾਂ, ਉਹ ਤਾਂ ਕਮ ਸੇ ਕਮ ਜ਼ਰੂਰ ਲਗਾਈਏ। ਹਰ ਵਿਅਕਤੀ ਨੂੰ ਦੋ ਰੁੱਖ ਜਿਹੜੇ ਆ ਹਰ ਘਰ ਪ੍ਰਤੀ, ਹਰ ਇੱਕ ਮੈਂਬਰ ਪ੍ਰਤੀ ਲਗਾਉਣੇ ਚਾਹੀਦੇ ਆ। ਤੇ ਸਭ ਨੂੰ ਬੇਨਤੀ ਆ ਕਿ ਆਓ ਆਕਸੀਜਨ ਨੂੰ ਹੋਰ ਵਧਾਈਏ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬਚਾਉਣ ਦੇ ਲਈ ਇੱਕ ਚੰਗਾ ਉਪਰਾਲਾ ਕਰੀਏ, ਤਾਂ ਜੋ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਕਹਿ ਸਕੀਏ ਕਿ ਅਸੀਂ ਤੁਹਾਡੇ ਲਈ ਇੱਕ ਚੰਗਾ ਸਿਸਟਮ ਦੇ ਕੇ ਜਾ ਰਹੇ ਹਾਂ, ਚੰਗੀ ਹਵਾ ਹਵਾ ਦੇ ਜਾ ਰਹੇ ਹਾਂ, ਦੇ ਕੇ ਜਾ ਰਹੇ ਹਾਂ, ਪਾਣੀ ਦੇ ਕੇ ਜਾ ਰਹੇ ਹਾਂ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਆਪਣੀ ਧਰਤੀ ਨੂੰ ਬਚਾਓ, ਆਪਣੇ ਸਮਾਜ ਨੂੰ ਬਚਾਓ। ਆਓ SarbNaujwanSabha ਦਾ ਸਾਥ ਦਈਏ, ਜਿਹੜਾ ਚੰਗਾ ਉਪਰਾਲਾ ਕਰਦੇ ਆ ਉਹਦੇ ਵਿੱਚ ਆਪਣਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।